ਇਹ ਸਾਨੂੰ ਸੂਚਨਾ ਮਿਲੀ ਸੀ ਕਿ ਖੇਤਾਂ ਖੇਤਾਂ ਦੇ ਵਿੱਚ ਚੱਤਰ ਨਗਰ ਪਿੰਡ ਥਾਣਾ ਸ਼ੰਭੂ ਦੇ ਏਰੀਏ 'ਚ ਖੇਤਾਂ 'ਚ ਜ਼ਮੀਨ ਦੇ ਮਾਮਲੇ ਨੂੰ ਲੈ ਕੇ ਕੋਈ ਪੁਰਾਣਾ ਝਗੜਾ ਚੱਲ ਰਿਹਾ ਸੀਗਾ। ਉਹਦੇ ਮੱਦੇਨਜ਼ਰ ਜਿਹੜੀ ਹੈਗੀ ਹੈ ਚਗਾਵਾਂ, ਸੌਰੀ, ਨਗਾਵਾਂ ਤੇ ਚਤਰਪੁਰ ਦੇ ਬੰਦਿਆਂ ਦੀ ਜਿਹੜੀ ਹੈ ਆਪਸੀ ਲੜਾਈ ਹੋ ਗਈ, ਜਿਹਦੇ ਵਿੱਚ ਇੱਕ ਪਾਸੇ ਨਗਾਵਾਂ ਦੇ ਪਿਓ ਪੁੱਤ ਜਸਵਿੰਦਰ ਸਿੰਘ ਤੇ ਉਹਦਾ ਬਾਪ ਦਿਲਬਾਗ ਸਿੰਘ, ਇਹਨਾਂ ਦੀ ਮੌਤ ਹੋਈ ਹੈ। ਦੂਜੇ ਪਾਸੇ ਜਿਹੜਾ ਹੈ ਸਤਵਿੰਦਰ ਸਿੰਘ ਜਿਹੜੀ ਆ ਉਹ ਮੌਕੇ ਤੇ ਮੌਤ ਹੋਈ ਹੈ। ਮੌਕੇ ਤੇ ਖੜ੍ਹੇ ਹਾਂ ਅਸੀਂ, ਮੌਕਾ ਵਾਲਾ ਕਰ ਲਿਆ, ਸਾਰੇ ਹਾਲਾਤ ਪੜਤਾਲ ਕਰਕੇ ਜਿਹੜੀ ਬਣਦੀ ਕਾਰਵਾਈ ਜੋ ਵਾਰਸ ਬਿਆਨ ਦੇਣਗੇ ਉਹਨਾਂ ਦੇ ਮੁਤਾਬਕ ਕਾਨੂੰਨ ਅਨੁਸਾਰ ਕੀਤੀ ਜਾਏਗੀ। ਇਸ ਤਰੀਕੇ ਨਹੀਂ ਦੱਸਿਆ ਜਾ ਸਕਦਾ ਜੀ, ਇਹਦਾ ਇਨਵੈਸਟੀਗੇਸ਼ਨ ਕਰ ਰਹੇ ਹਾਂ, ਪੋਸਟਮਾਰਟਮ ਤੋਂ ਬਾਅਦ ਹੀ ਜਿਹੜੀ ਹੈ ਉਹ ਸਾਰੀ ਗੱਲ ਸਾਹਮਣੇ ਆਊਗੀ। ਹਾਂ, ਇਹ ਸਾਰਾ ਜੀ ਅਜੇ ਪੜਤਾਲ ਕਰ ਰਹੇ ਹਾਂ। ਇਹ ਕਿਹੜਾ ਬੰਦਾ ਹੈਗਾ ਸਤਵਿੰਦਰ ਸਿੰਘ, ਉਹ ਕਰੀਬ ਪੈਂਤੀ ਚਾਲੀ ਸਾਲ ਦਾ ਹੈ। ਦੂਸਰੇ ਜਿਹੜੇ ਇੱਕ ਚਾਲੀ ਬਿਆਲੀ ਸਾਲ ਦਾ, ਇੱਕ ਕਿਹੜਾ ਹੈਗਾ ਪਚਵੰਜਾ ਅਠਵੰਜਾ ਸਾਲ ਦਾ।
ਸਰ, ਕੋਈ ਫੱਟੜ ਵੀ ਹੈ ਜੀ?
ਇਹ ਦੋ ਤਿੰਨ ਬੰਦੇ ਫੱਟੜ ਵੀ ਦੱਸੇ ਜਾਂਦੇ, ਜਿਨ੍ਹਾਂ ਨੂੰ ਬਾਰੇ ਹਜੇ ਕਿਹਾ ਨਹੀਂ ਸਕਦਾ ਕੌਣ ਨੇ। ਹਾਂ, ਇੱਥੋਂ ਰਾਜਪੁਰਾ ਏਪੀਜੇ ਹਸਪੀਟਲ 'ਚ ਦਾਖਲ ਹੋਏ ਨੇ।
ਤੇ ਸਰ, ਇਹਨਾਂ ਦਾ ਪੋਸਟਮਾਰਟਮ ਕਿੱਥੇ ਕਰਵਾਇਆ ਜਾ ਰਿਹਾ ਜੀ?
ਇਹ ਸਰਕਾਰੀ ਹਸਪਤਾਲ 'ਚ ਹੀ ਕਰਾਇਆ ਜਾ ਰਿਹਾ। ਵਾਰਸ ਬਿਆਨ ਲਿਖਾ ਰਹੇ ਨੇ, ਜੋ ਵੀ ਬਿਆਨ ਲਿਖਾਣਗੇ, ਜਿਹਦੇ ਖਿਲਾਫ ਜੋ ਹੱਕੀ ਦੋਸ਼ੀ ਹੋਊਗਾ ਇਹਦੇ ਵਿੱਚ ਉਹਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ ਤੇ ਸਖਤੀ ਨਾਲ ਜਿਹੜਾ ਜਿਨ੍ਹਾਂ ਨੇ ਇਹ ਗਲਤੀ ਕੀਤੀ ਹੈ ਉਹਨਾਂ ਤੇ ਐਕਸ਼ਨ ਲਿਆ ਜਾਏਗਾ। ਪੜਤਾਲ ਕਰਦੇ ਹਾਂ ਕਿ ਇਹਨਾਂ ਦਾ ਫੈਸਲਾ ਜੋ ਪ- ਅਹ ਪਤਾ ਲੱਗਿਆ ਪੰਚਾਇਤੀ ਤੌਰ ਤੇ ਹੋਇਆ ਪਿੰਡਾਂ ਦੇ ਵਿੱਚ, ਮੋਹਤਬਰ ਬੰਦੇ ਨੇ ਫੈਸਲਾ ਕਰਵਾਇਆ। ਬਾਕੀ ਹਜੇ ਹਾਲਾਤ ਪਤਾ ਕਰਦੇ ਹਾਂ, ਉਹਦੇ ਮੁਤਾਬਕ ਜਿਹੜਾ ਕੁਝ ਕਿਹਾ ਜਾ ਸਕਦਾ।
ਨਾ ਗਿਆ ਮੇਰਾ ਬ੍ਰਦਰ ਹੈ ਕਿ ਜ਼ਮੀਨ ਲਈ ਵੀ ਤੇ ਠੇਕੇ ਦੇ, ਸਵੇਰੇ ਉਹ ਵਾਹਣ ਆਏ ਹੈ ਮੇਰੇ ਕੋਲ ਚਾਹ ਪਾਣੀ ਪੀ ਕੇ। ਅੱਗੇ ਇਹਨਾਂ ਨੇ ਇਕੱਠ ਕਰਿਆ ਵਾ ਤਾ, ਪਹਿਲੇ ਹੀ ਇਹਨਾਂ ਨੇ ਆਂਦੀ ਪਾਰ ਕਰਤਾ। ਕੋਈ ਪੁਰਾਣੀ ਨਹੀਂ ਕਿ ਜ਼ਮੀਨ ਪਿੱਛੇ ਪੈਸੇ ਭਰਾ ਕੇ ਭਰੇ ਵੇ ਤੇ ਬਾਕੀ ਇਹਨਾਂ ਨੇ ਕੰਪਨੀ ਨੂੰ ਅੱਗੇ ਤੇ ਅੱਗੇ ਕਰਕੇ ਕਹਿੰਦੇ ਅਸੀਂ ਵਾਹਾਂਗੇ, ਪ੍ਰਾਈਵੇਟ ਕੰਪਨੀ ਹੈਗਾ। ਇਹ ਦੋਨੇ ਦੇ ਮੇਰੇ ਦਾ ਭਰਾ ਤੇ ਮੁੰਡਾ।
ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ ਜੀ?
ਸਵੇਰੇ ਸਾਢੇ ਕੁ ਸੱਤ ਸੱਤ ਕੀ ਹੈ।
ਅੱਗੇ ਬੱਚੇ ਕਿੰਨੇ ਨੇ ਜੀ ਉਹਨਾਂ ਦੇ, ਕੋਈ ਹੈ ਨਹੀਂ?
ਦੋ- ਦੋ ਦੋ ਬੱਚੇ ਹੈ ਬਰ- ਮੁੰਡੇ ਦੇ, ਭਤੀਜੇ ਦੇ, ਛੋਟੇ ਛੋਟੇ ਬੱਚੇ ਹੈ।
ਕੀ ਮੰਗ ਕਰਦੇ ਹੋ?
ਮੰਗਦੇ ਅਸੀਂ ਕਹਿੰਦੇ ਸਾਨੂੰ ਇਨਸਾਫ ਚਾਹੀਦਾ ਜੀ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਪੂਰੀ।
ਦੂਜੀ ਧਿਰ ਕੌਣ ਹੈ ਜੀ, ਕਿੱਥੋਂ ਦੀ ਹੈ?
ਦੂਜੀ ਚਤਨਗਰ ਕੀ ਹੈ।
ਅੱਛਾ, ਕੋਈ ਨਾਮ ਵਗੈਰਾ ਉਹਨਾਂ ਦਾ?
ਸੱਤਾ ਸੱਤਾ ਧਰਮ ਸਿੰਘ ਦਾ ਮੁੰਡਾ।